ਅੰਦਰ ਸ਼ਾਂਤੀ, ਤੁਹਾਡੇ ਅੰਦਰ ਖੇੜਾ, ਤੁਹਾਡੇ ਅੰਦਰ ਬਸ ਇਸ ਤਰ੍ਹਾਂ ਕਹਿ ਲਈਏ ਕਿ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਿ ਉਹ ਆਨੰਦ ਅੰਦਰ ਭਰ ਜਾਣਾ, ਉਹ ਆਨੰਦ ਕਦੇ ਫਿਰ ਫਿੱਕਾ ਨਹੀਂ ਪੈਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਾਓ, ਰੁਕਣਾ। ਰੁਕਣ ਤੋਂ ਭਾਵ ਕਿ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਛੋਡ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਆਣਪਾਂ ਜਿੰਨੀਆਂ ਨੇ ਉਹ ਛੱਡ ਦਿਓ ਤੁਸੀਂ। ਸਿਆਣਪਾਂ ਤੇ ਚਤੁਰਾਈਆਂ ਇਹਨਾਂ ਦੇ ਨਾਲ ਗੱਲ ਨਹੀਂ ਬਣਦੀ। ਜੇ ਪਰਮਾਤਮਾ ਨੂੰ ਪਾਉਣਾ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆਪਣੇ ਹਿਰਦੇ 'ਚ ਵਸਾਉਣਾ ਹੈ, ਤਾਂ ਕਹਿੰਦੇ ਸਿਆਣਪਾਂ ਛੱਡਣੀਆਂ ਪੈਣਗੀਆਂ, ਚਤੁਰਾਈਆਂ ਛੱਡਣੀਆਂ ਪੈਣਗੀਆਂ। ਜਿਹੜੇ ਸਾਡੇ ਦੁਨਿਆਵੀ ਕੰਮ ਨੇ ਉਹਨਾਂ